ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਵੇ ਕਲਾਂ ਮਰੋੜ। Jagmohan Kaur ਪੁਰਾਣੇ ਸਮੇਂ ਦੀ ਇੱਕ ਧਾਕੜ ਸਿੰਗਰ ਰਹੀ। ਉਹਨਾਂ ਨੇ ਆਪਣੀ ਦਮਦਾਰ ਤੇ ਮਿੱਠੀ ਆਵਾਜ਼ ਨਾਲ ਬਹੁਤ ਸਾਰੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ। ਕੈਸਟਾਂ ਤਵਿਆਂ ਦੇ ਜ਼ਮਾਨਿਆਂ ਤੋਂ ਮਸ਼ਹੂਰ Jagmohan Kaur de gane ਅੱਜ ਵੀ YouTube 'ਤੇ ਲੱਖਾਂ ਵਿਊ ਲੈ ਰਹੇ ਨੇ। ਅੱਜ ਆਪਾਂ ਜਗਮੋਹਨ ਕੌਰ ਦੇ ਜਨਮ, ਪਰਿਵਾਰ, ਪਤੀ, ਉਹਨਾਂ ਦੇ ਬੱਚਿਆਂ ਬਾਰੇ ਤੇ ਉਹਨਾਂ ਦੀ ਮੌਤ ਦੇ ਕਾਰਨ ਬਾਰੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਜਗਮੋਹਨ ਕੌਰ ਦਾ ਜਨਮ ਸੋਲਾਂ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਪੰਜਾਬ ਦੇ ਸ਼ਹਿਰ ਪਠਾਨਕੋਟ ਦੇ ਵਿੱਚ ਪਿਤਾ ਗੁਰਬਚਨ ਸਿੰਘ ਦੇ ਘਰ ਤੇ ਮਾਤਾ ਪ੍ਰਕਾਸ਼ ਕੌਰ ਦੀ ਕੁੱਖੋਂ ਹੋਇਆ। ਇਹਨਾਂ ਦਾ ਬਚਪਨ ਜ਼ਿਲ੍ਹਾ ਰੋਪੜ ਦੇ ਪਿੰਡ ਬੂਰ ਮਾਜਰਾ ਵਿੱਚ ਗੁਜ਼ਰਿਆ, ਜਿੱਥੇ ਉਹ ਪ੍ਰਾਇਮਰੀ ਸਕੂਲ 'ਚ ਪੰਜਵੀਂ ਜਮਾਤ ਤੱਕ ਪੜ੍ਹੇ। ਉਸ ਤੋਂ ਬਾਅਦ ਖਾਲਸਾ ਹਾਈ ਸਕੂਲ ਕੁਰਾਲੀ ਤੋਂ ਉਹਨਾਂ ਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਇਹਨਾਂ ਨੇ ਆਰੀਆ ਟ੍ਰੇਨਿੰਗ ਸਕੂਲ ਖਰੜ ਤੋਂ ਜੇ ਬੀ ਟੀ ਕੀਤੀ, ਜਿਸ ਤੋਂ ਬਾਅਦ ਉਹ ਚੰਡੀਗੜ੍ਹ ਦੇ ਮਨੀ ਮਾਜਰਾ 'ਚ ਅਧਿਆਪਕ ਦੀ ਨੌਕਰੀ ਤੇ ਲੱਗੇ। ਜੇ ਇਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਦੋ ਫਰਵਰੀ ਉੱਨੀ ਸੌ ਇਕਹੱਤਰ ਨੂੰ ਪੰਜਾਬੀ ਗਾਇਕ ਕੇ ਦੀਪ ਦੇ ਨਾਲ ਹੋਇਆ, ਜੋ ਕਿ ਉਹਨਾਂ ਦੇ ਨਾਲ ਹੀ ਗਾਉਂਦੇ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਪੁੱਤਰ ਤੇ ਇੱਕ ਧੀ ਗੁਰਪ੍ਰੀਤ ਕੌਰ ਨੇ ਜਨਮ ਲਿਆ। ਬਚਪਨ ਤੋਂ ਹੀ ਜਗਮੋਹਨ ਕੌਰ ਨੂੰ ਗਾਉਣ ਦਾ ਬਹੁਤ ਸ਼ੌਂਕ ਸੀ। ਗਾਇਕੀ ਨੂੰ ਪ੍ਰੋਫੈਸ਼ਨਲ ਤੌਰ ਤੇ ਕਰਨ ਲਈ ਉਹਨਾਂ ਨੇ ਕੰਵਰ ਮਹਿੰਦਰ ਸਿੰਘ ਬੇਦੀ ਤੋਂ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ ਤੇ ਗਾਇਕੀ 'ਚ ਪੈਰ ਪੱਕੇ ਕਰਨ ਲਈ ਉਹਨਾਂ ਨੇ ਅਧਿਆਪਕ ਦੀ ਨੌਕਰੀ ਵੀ ਛੱਡ ਦਿੱਤੀ। ਜਿਸ ਤੋਂ ਬਾਅਦ ਇੱਕ ਵਾਰ ਜਗਮੋਹਨ ਕੌਰ ਕਿਸੇ ਪ੍ਰੋਗਰਾਮ ਦੇ ਵਿੱਚ ਕਲਕੱਤਾ ਗਈ, ਜਿੱਥੇ ਉਹਨਾਂ ਦਾ ਮੇਲ ਕੇ ਦੀਪ ਨਾਲ ਹੋਇਆ। ਜਿਸ ਤੋਂ ਬਾਅਦ ਇਹਨਾਂ ਦੋਵਾਂ ਨੇ ਇਕੱਠਿਆਂ ਗਾਉਣ ਦਾ ਫੈਸਲਾ ਕੀਤਾ, ਆਪਣਾ ਇੱਕ ਮਿਊਜ਼ਿਕ ਗਰੁੱਪ ਤਿਆਰ ਕੀਤਾ ਤੇ ਇਹਨਾਂ ਦੋਵਾਂ ਨੇ ਲਾਈਵ ਪ੍ਰੋਗਰਾਮ ਲਗਾਉਣੇ ਸ਼ੁਰੂ ਕਰ ਦਿੱਤੇ। ਇਸੇ ਦੌਰਾਨ ਇਹਨਾਂ ਦੋਵਾਂ 'ਚ ਆਪਸੀ ਨੇੜਤਾ ਤੇ ਪਿਆਰ ਵੀ ਵੱਧਦਾ ਰਿਹਾ। ਜਿਸ ਤੋਂ ਬਾਅਦ ਜਗਮੋਹਨ ਕੌਰ ਨੇ ਆਪਣੇ ਘਰਦਿਆਂ ਦੇ ਵਿਰੁੱਧ ਕੇ ਦੀਪ ਨਾਲ ਵਿਆਹ ਕਰਵਾ ਲਿਆ। ਸਾਲ ਉੱਨੀ ਸੌ ਬਹੱਤਰ 'ਚ ਉਹਨਾਂ ਨੇ ਪਹਿਲੀ ਵਾਰ ਰੇਡੀਓ ਤੇ ਗੀਤ ਗਾਇਆ। ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੂਰਦਰਸ਼ਨ ਟੀਵੀ ਚੈਨਲ ਉੱਤੇ ਗਾਉਣ ਦਾ ਮੌਕਾ ਮਿਲਿਆ। ਉਸ ਗੀਤ ਦੇ ਬੋਲ ਨੇ ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ। ਬੇਸ਼ੱਕ ਉਹਨਾਂ ਦੇ ਪਤੀ ਕੇ ਦੀਪ ਨਾਲ ਉਹਨਾਂ ਦੇ ਗਾਣੇ ਬਹੁਤੇ ਨਾ ਚੱਲ ਸਕੇ, ਪਰ ਜਗਮੋਹਨ ਕੌਰ ਨੇ ਜਿਹੜੇ ਵੀ ਗੀਤ ਇਕੱਲੀ ਨੇ ਗਾਏ ਉਹ ਤਕਰੀਬਨ ਸਾਰੇ ਹੀ ਸੁਪਰ ਹਿੱਟ ਰਹੇ। ਜੇ ਉਹਨਾਂ ਦੇ ਕੁਝ ਹਿੱਟ ਸੋਲੋ ਗੀਤਾਂ ਦੀ ਗੱਲ ਕਰੀਏ ਤਾਂ ਸਾਹਾਂ ਦਾ ਕਰਜ਼ ਬੁਰਾ, ਸਿਖਰ ਦੁਪਹਿਰੇ ਚੰਨਾ ਧੁੱਪੇ ਗੇੜਾ ਮਾਰਦੀ ਦਾ, ਜਾਂਦਾ ਮੁੱਕਦਾ ਸਰੀਰ ਵਿੱਚੋਂ ਖੂਨ ਹਾਣੀਆਂ, ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਗੁੱਡੀ ਵਾਂਗੂ, ਬਾਪੂ ਏ ਅੱਡ ਹੁੰਨੀਆਂ ਤੇ ਘੜਾ ਵੱਜਦਾ ਘੜੋਲੀ ਵੱਜਦੀ ਜਿਹੇ ਸੁਪਰ ਹਿੱਟ ਗੀਤ ਉਹਨਾਂ ਨੇ ਗਾਏ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਗੀਤਾਂ 'ਚ ਹਾਸੇ ਠੱਠੇ ਵਾਲੀਆਂ ਗੱਲਾਂ ਵੀ ਮਸ਼ਹੂਰ ਹੋਈਆਂ, ਜਿੱਥੋਂ ਇਹਨਾਂ ਦੇ ਦੋ ਕਰੈਕਟਰ ਬਹੁਤ ਹੀ ਚਰਚਾ 'ਚ ਰਹੇ, Mai mohno ਤੇ ਪੋਸ਼ਤੀ। ਇਹਨਾਂ ਨੇ ਕਈ ਕਾਮੇਡੀ ਰਿਕਾਰਡਿੰਗਾਂ ਵੀ ਕੀਤੀਆਂ, ਜਿੱਦਾਂ ਕਿ ਪੋਸ਼ਤੀ ਲੰਡਨ 'ਚ, ਪੋਸ਼ਤੀ ਕੈਨੇਡਾ 'ਚ, ਪੋਸ਼ਤੀ ਥਾਣੇ ਵਿੱਚ, ਪੋਸ਼ਤੀ ਛੜਾ ਰਹਿ ਗਿਆ, ਪੋਸ਼ਤੀ ਇੰਗਲੈਂਡ 'ਚ ਤੇ ਨਵੇਂ ਪੁਆੜੇ ਜਿਹੀਆਂ ਹਾਸਿਆਂ ਨਾਲ ਭਰਪੂਰ ਰਿਕਾਰਡਿੰਗਾਂ ਇਹਨਾਂ ਨੇ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਵਧੀਆ ਆਵਾਜ਼ ਹੋਣ ਦੇ ਨਾਲ ਨਾਲ ਜਗਮੋਹਨ ਕੌਰ ਦੀ ਐਕਟਿੰਗ ਵੀ ਵਧੀਆ ਰਹੀ। ਉਹਨਾਂ ਨੇ ਕਈ ਪੰਜਾਬੀ ਫਿਲਮਾਂ 'ਚ ਵੀ ਕੰਮ ਕੀਤਾ, ਜਿੱਦਾਂ ਕਿ ਦਾਜ, ਮੁਟਿਆਰ ਤੇ ਦੁਸ਼ਮਣ ਦੀ ਅੱਗ। ਸਾਲ ਉੱਨੀ ਸੌ ਚੁਹੱਤਰ 'ਚ ਕੇ ਦੀਪ ਤੇ ਜਗਮੋਹਨ ਕੌਰ ਨੂੰ ਪਹਿਲੀ ਵਾਰ ਵਿਦੇਸ਼ ਦੀ ਧਰਤੀ ਤੇ ਜਾ ਕੇ ਗਾਉਣ ਦਾ ਮੌਕਾ ਮਿਲਿਆ।
ਇਸ ਤੋਂ ਪਹਿਲਾਂ ਕਿਸੇ ਹੋਰ ਪੰਜਾਬੀ ਸਿੰਗਰ ਦੀ ਬਾਹਰਲੇ ਦੇਸ਼ 'ਚ ਵੀਡੀਓ ਰਿਕਾਰਡਿੰਗ ਨਹੀਂ ਹੋਈ ਸੀ।
ਉੱਥੇ ਬੀਬੀਸੀ ਲੰਡਨ ਦੁਆਰਾ ਉਹਨਾਂ ਦੀ ਵੀਡੀਓ ਰਿਕਾਰਡਿੰਗ ਹੋਈ। ਇਸ ਤੋਂ ਬਾਅਦ ਕੇ ਦੀਪ ਤੇ ਜਗਮੋਹਨ ਕੌਰ ਟੋਰਾਂਟੋ 'ਚ ਰਹਿਣ ਲੱਗ ਪਏ।
ਜਿਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਜਗਮੋਹਨ ਕੌਰ ਫੇਰ ਤੋਂ ਪੰਜਾਬ ਪਰਤੀ ਤੇ ਕੇ ਦੀਪ ਕੈਨੇਡਾ 'ਚ ਰਹੇ। ਹਾਲਾਂਕਿ ਕੁਝ ਸਾਲਾਂ ਬਾਅਦ ਉਹ ਵੀ ਪੰਜਾਬ ਵਾਪਸ ਆ ਗਏ। ਸਾਲ ਉੱਨੀ ਸੌ ਸਤਾਨਵੇਂ ਦੇ ਨਵੰਬਰ ਮਹੀਨੇ 'ਚ ਜਗਮੋਹਨ ਕੌਰ ਕਾਫੀ ਬਿਮਾਰ ਹੋ ਗਏ, ਜਿਸ ਤੋਂ ਬਾਅਦ ਪੱਚੀ ਦਿਨ ਉਹ ਹਸਪਤਾਲ 'ਚ ਰਹੇ। ਛੇ ਦਸੰਬਰ ਉੱਨੀ ਸੌ ਸਤਾਨਵੇਂ ਨੂੰ ਉਣੰਜਾ ਸਾਲ ਦੀ ਉਮਰ 'ਚ ਉਹ ਇਸ ਫਾਨੀ ਸੰਸਾਰ 'ਚੋਂ ਹਮੇਸ਼ਾ ਹਮੇਸ਼ਾ ਲਈ ਚਲੀ ਗਈ। ਬੇਸ਼ੱਕ ਅੱਜ ਜਗਮੋਹਨ ਕੌਰ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਸੁਪਰ ਹਿੱਟ ਗੀਤ ਰਹਿੰਦੀ ਦੁਨੀਆ ਤੱਕ ਸੁਣੇ ਜਾਣਗੇ, ਹਿੱਟ ਰਹਿਣਗੇ। ਸੋ ਇਹ ਸੀ ਮਸ਼ਹੂਰ ਪੰਜਾਬੀ ਗਾਇਕਾ ਜਗਮੋਹਨ ਕੌਰ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਹੌਸਲਾ ਵਧਾਉਣ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।